ਇਹਨਾਂ ਦੀ ਪਕੜ ਦੀ ਹੈ ਨਾ, ਗੋਹ ਨੂੰ ਲੈ ਕੇ ਆਪਣੇ ਜਿਹੜੀ ਜਿਹੜੀ ਗੱਲ ਚੱਲਦੀ ਹੈ ਵੀ ਇਹਨਾਂ ਦੀ ਪਕੜ ਬਹੁਤ ਮਜ਼ਬੂਤ ਹੁੰਦੀ।
ਹਾਂਜੀ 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 ਵੀਰੇ, ਪਕੜ ਇਹਨਾਂ ਦੀ ਬਹੁਤ ਤੇਜ਼ ਹੁੰਦੀ ਆ, ਇਹਨਾਂ ਦੇ ਨਹੁੰ ਤਿੱਖੇ ਹੁੰਦੇ ਆ।
ਹਾਂ। ਓਕੇ।
ਹਾਂ, ਜੇ ਹੁਣ ਮੈਂ ਇਹਨੂੰ ਸਿੰਪਲ ਆਪਣੀ ਸਕਿਨ 'ਤੇ ਰੱਖੂੰਗਾ, ਇਹਨੇ ਨਿਸ਼ਾਨ ਪਾ ਦੇਣੇ ਨੇ। ਇਹਦਾ ਕੱਪੜੇ ਕਰਕੇ ਥੋੜ੍ਹਾ ਜਿਹਾ ਪਹੁੰਚ ਨਹੀਂ ਰਹੇ ਨਹੁੰ। ਬਾਕੀ ਕਈ ਲੋਕ ਟ੍ਰਿਮ ਕਰਕੇ ਵੀ ਰੱਖਦੇ ਨੇ, ਨਹੁੰ ਕੱਟ ਕੇ ਵੀ ਰੱਖਦੇ ਨੇ, ਬਟ ਆਪਾਂ ਨਹੁੰ ਨਹੀਂ ਕੱਟ ਕੇ ਰੱਖਦੇ, ਕਿਉਂਕਿ ਜੇ ਜਾਨਵਰ ਆਪਣੇ ਵਾਈਲਡ ਵਾਈਲਡ ਮੋਡ 'ਚ ਹੀ ਨਹੀਂ ਹੋਊਗਾ, ਜੇ ਆਪਾਂ ਕੁੱਤੇ ਦੇ ਹੁਣ ਦੰਦ ਕੱਟ ਦਈਏ, ਉਹ ਸ਼ਿਕਾਰ ਕਿਵੇਂ ਕਰੂਗਾ, ਰੋਟੀ ਕਿਵੇਂ ਚੱਬੂਗਾ?
ਨਹੁੰ ਕੱਟ ਕੇ। ਹਾਂ। ਫਿਰ ਇਹਦੀ ਖੁਰਾਕ ਕੀ ਦਿੰਦੇ ਉਹਨੂੰ?
ਇਹ ਵੀਰੇ ਵੈਜ ਖਾਂਦਾ ਪੂਰਾ।
ਹੂੰ।
ਇਹ ਖੀਰੇ ਹੋ ਗਏ ਆਪਣੇ, ਸਾਗ ਹੋ ਗਿਆ, ਮੇਥੇ ਹੋ ਗਏ, ਪਾਲਕ ਹੋ ਗਈ, ਪੇਠਾ ਹੋ ਗਿਆ, ਗਾਜਰਾਂ ਹੋ ਗਈਆਂ, ਇਹ ਚੀਜ਼ਾਂ ਖਾਂਦਾ।
ਹੂੰ।
ਬਾਕੀ ਇਹਦੇ ਮਲਟੀ ਵਿਟਾਮਿਨਸ ਆਉਂਦੇ ਨੇ ਜਿਹੜੇ ਆਪਾਂ ਸਪ੍ਰਿੰਕਲ ਕਰਕੇ ਦਿੰਦੇ ਹਾਂ, ਉਹਦੇ ਝਟਕ ਕੇ ਦਿੰਦੇ ਹਾਂ।
ਹੂੰ।
ਅਤੇ ਇਹਦਾ ਵੀਰੇ ਪ੍ਰਾਈਸਿੰਗ ਜਾਂਦੀ ਆ ਤਕਰੀਬਨ, ਜਿਹੜਾ ਆਹ ਕਲਰ ਆ ਇਹਦੀ ਸੱਠ ਤੋਂ ਸੱਤਰ ਹਜ਼ਾਰ ਪ੍ਰਾਈਸਿੰਗ ਜਾਂਦੀ ਹੈ।
ਹਾਂ। ਅੱਛਾ।
ਹਾਂਜੀ, ਛੋ ਛੋਟਾ ਸਾਈਜ਼ ਗ੍ਰੀਨ ਕਲਰ ਦਾ ਦਸ ਕੁ ਹਜ਼ਾਰ ਤੋਂ ਸ਼ੁਰੂ ਹੋ ਜਾਂਦਾ।